ਬੈਠੋ ਤੁਸੀਂ, let him complete, let him complete.
LOP ਸਾਹਿਬ, ਹਜੇ ਬਾਰਾਂ ਵਜੇ ਨੇ। ਉਹ ਦੇਖੋ, ਘੜੀ ਤਾਂ ਦੇਖੋ, ਹਜੇ ਬਾਰਾਂ ਵਜੇ ਨੇ, ਤੁਹਾਨੂੰ ਟਾਈਮ ਮਿਲੂਗਾ। ਆ ਫਿਰ ਆ ਫਿਰ ਫਿਰ ਇਹ ਫਿਰ ਇਹ ਕੀ ਹੈ? ਇਹ ਕੀ ਹੈ? ਆ ਕੀ ਹੈ ਫਿਰ? ਤੁਹਾਡੇ ਵੱਜ ਗਏ ਹੋਣੇ, ਮਤਲਬ ਤੁਸੀਂ ਫਿਰ ਹੁਣ ਸਰਦਾਰਾਂ ਨੂੰ ਤੁਸੀਂ ਸਰਦਾਰਾਂ ਨੂੰ ਕਹਿੰਦੇ ਹੋ ਇਹ ਸਰਦਾਰਾਂ ਦੇ ਬਾਰਾਂ ਵੱਜ ਗਏ।
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਰਿਕਾਰਡ ਨਾ ਕੀਤਾ ਜਾਵੇ।
ਆ ਕੀ ਹੈ? ਆਹ ਤਾਂ ਯਾਰ ਨਫ਼ਰਤ ਆ ਯਾਰ ਇਹ।
ਜੋ ਵੀ ਕੁਝ
ਹੱਦ ਕਰਦੇ ਹੋ ਤੁਸੀਂ।
ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ।
ਕਿਹਦੇ ਵੱਜ ਗਏ? ਬਾਰਾਂ ਵੱਜ ਗਏ। ਇਹ ਕੀ ਬੋਲ ਰਹੇ ਜੀ?
ਮੈਂ ਜੋ ਵੀ ਕੁਝ ਕੁਝ ਵੀ ਕੁਝ ਵੀ ਰਿਕਾਰਡ ਤੇ ਨਹੀਂ ਜਾ ਰਿਹਾ।
ਬਾਹਰ ਕੱਢੋ ਇਹਨਾਂ।
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਬੋਲਿਆ ਜਾ ਰਿਹਾ, ਰਿਕਾਰਡ ਤੇ ਨਹੀਂ ਜਾ ਰਿਹਾ।
ਬਾਰਾਂ ਵੱਜ ਗਏ ਤੁਹਾਡੇ ਬਾਰਾਂ। ਉਹ ਦੇਖੋ ਬਾਰਾਂ ਕਿੱਥੋਂ।
ਠੀਕ ਹੈ ਜੀ, ਬੈਠੋ ਆਪਣਾ ਬਾਜਵਾ ਸਾਹਿਬ, ਬੈਠੋ, ਬੈਠੋ ਵੀ।
ਅੱਜ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਔਰ ਪੰਜਾਬ ਦੇ ਪਾਣੀਆਂ ਦਾ ਮੁੱਦਾ ਉੱਠ ਰਿਹਾ। ਇੱਥੇ ਵਿਧਾਨ ਸਭਾ ਦੇ ਵਿੱਚ ਆਪਸ ਵਿੱਚ ਬਹਿਸ ਦੇ ਬਹਿਸਦੇ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਤੇ ਨਾਲ ਐਲਓਪੀ ਸਾਹਿਬ ਬਾਜਵਾ ਸਾਹਿਬ, ਪਰਤਾਪ ਸਿੰਘ ਜੀ ਬਾਜਵਾ। ਬਾਜਵਾ ਜੀ ਨੇ ਇੱਕ ਐਸਾ ਬਿਆਨ ਦਿੱਤਾ, ਪਹਿਲਾਂ ਉਹ ਸੁਣੋ।
ਬੈਠੋ ਤੁਸੀਂ, let him complete, let him complete.
LOP ਸਾਹਿਬ, ਹਜੇ ਬਾਰਾਂ ਵਜੇ ਨੇ। ਉਹ ਦੇਖੋ, ਘੜੀ ਤਾਂ ਦੇਖੋ, ਹਜੇ ਬਾਰਾਂ ਵਜੇ ਨੇ, ਤੁਹਾਨੂੰ ਟਾਈਮ ਮਿਲੂਗਾ। ਆ ਫਿਰ ਆ ਫਿਰ ਫਿਰ ਇਹ ਫਿਰ ਇਹ ਕੀ ਹੈ? ਇਹ ਕੀ ਹੈ? ਆ ਕੀ ਹੈ ਫਿਰ? ਤੁਹਾਡੇ ਵੱਜ ਗਏ ਹੋਣੇ, ਮਤਲਬ ਤੁਸੀਂ ਫਿਰ ਹੁਣ ਸਰਦਾਰਾਂ ਨੂੰ ਤੁਸੀਂ ਸਰਦਾਰਾਂ ਨੂੰ ਕਹਿੰਦੇ ਹੋ ਇਹ ਸਰਦਾਰਾਂ ਦੇ ਬਾਰਾਂ ਵੱਜ ਗਏ।
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਰਿਕਾਰਡ ਨਾ ਕੀਤਾ ਜਾਵੇ।
ਆ ਕੀ ਹੈ? ਆਹ ਤਾਂ ਯਾਰ।
ਜਿੱਦਾਂ ਕਿ ਤੁਸੀਂ ਦੇਖਿਆ ਹੀ ਆ ਕਿ ਬਾਜਵਾ ਸਾਹਿਬ ਕਹਿ ਰਹੇ ਆ ਕਿ ਬਾਰਾਂ ਵੱਜ ਗਏ ਸਿੰਘਾਂ ਦੇ, ਜਿੱਦਾਂ ਆਪਾਂ ਕਹਿ ਦਿੰਨੇ ਆ, ਕਿਉਂਕਿ ਗੱਲ ਕਰਦਿਆਂ ਕਰਦਿਆਂ ਭਗਵੰਤ ਮਾਨ ਨੇ ਉਹਨਾਂ ਨੂੰ ਇਹ ਕਿਹਾ ਕਿ ਭਾਈ ਹਾਲੇ ਟਾਈਮ ਬਹੁਤ ਪਿਆ ਸੈਸ਼ਨ ਦਾ, ਤੁਸੀਂ ਆਪਣੀ ਗੱਲ ਰੱਖ ਸਕਦੇ ਹੋ, ਪਰ ਤੁਸੀਂ ਇਸ ਗੱਲ ਦੇ ਉੱਤੇ ਆਓ ਕਿ ਮੈਨੂੰ ਬੋਲਣ ਦਿਓ। ਇੰਨਾ ਬਾਰਾਂ ਵੱਜਣ ਦੀ ਗੱਲ ਕਹਿੰਦਾ, ਕਹਿੰਦੇ ਸਾਰੇ ਭਗਵੰਤ ਮਾਨ ਦੇ ਪਰਤਾਪ ਸਿੰਘ ਬਾਜਵਾ ਮੂਹਰਿਓਂ ਕੀ ਕਹਿੰਦਾ? ਕਹਿੰਦਾ ਹਾਂ ਹਾਂ ਤੁਹਾਡੇ ਬਾਰਾਂ ਵੱਜ ਗਏ। ਤੁਹਾਨੂੰ ਪਤਾ ਹੈ ਕਿ ਸਿੰਘਾਂ ਨੂੰ ਹਮੇਸ਼ਾ ਜੋੜ ਕੇ ਬਾਰਾਂ ਵਜੇ ਦੇ ਨਾਲ ਦੇਖਿਆ ਜਾਂਦਾ ਔਰ ਕਿਹਾ ਜਾਂਦਾ ਕਿ ਸਿੰਘਾਂ ਦੇ ਬਾਰਾਂ ਵੱਜ ਗਏ। ਬਾਰਾਂ ਜ਼ਰੂਰ ਵੱਜਦੇ ਹੁੰਦੇ ਸੀ ਜਦੋਂ ਸਿੰਘ ਰਾਤ ਨੂੰ ਨਿਕਲ ਕੇ ਅਫਗਾਨੀਆਂ ਤੋਂ ਕੁੜੀਆਂ ਦੀਆਂ, ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਂਦੇ ਹੁੰਦੇ ਸੀ ਤੇ ਲੋਟੂਆਂ ਨੂੰ ਲੁੱਟ ਲੈਂਦੇ ਸੀ ਤੇ ਗਰੀਬਾਂ ਦੇ ਵਿੱਚ ਵੰਡ ਦਿੰਦੇ ਸੀ। ਹਮੇਸ਼ਾ ਹੀ ਕਾਂਗਰਸ ਦਾ ਵਤੀਰਾ ਇਹੀ ਰਿਹਾ। ਕਾਂਗਰਸ ਨੇ ਜਦੋਂ ਕਾਂਗਰਸ ਦਾ ਰਾਜ ਸੀ, ਉਸ ਵੇਲੇ ਇਹਨਾਂ ਨੇ ਬਾਰਾਂ ਵਜੇ ਦੇ ਨਾਂ ਦੇ ਉੱਤੇ ਇੰਨੇ ਐਨਕਾਊਂਟਰ ਕੀਤੇ ਆ ਜਿਨ੍ਹਾਂ ਦਾ ਹਿਸਾਬ ਅੱਜ ਤੱਕ ਨਹੀਂ ਇਹ ਦੇ ਸਕੇ। ਪਰ ਇਹਨਾਂ ਦੀ ਨੀਤ ਤੇ ਨੀਤੀ ਅੱਜ ਵੀ ਪਤਾ ਲੱਗ ਗਈ। ਪਰਤਾਪ ਸਿੰਘ ਬਾਜਵਾ ਅੱਜ ਬੋਲ ਰਿਹਾ ਕਿ ਤੁਹਾਡੇ ਬਾਰਾਂ ਵੱਜ ਗਏ। ਜਾਣੀ ਕਿ ਅੱਜ ਵੀ ਕਿਤੇ ਨਾ ਕਿਤੇ ਇੰਨੀਆਂ ਮਾਫੀਆਂ ਮੰਗਣ ਤੋਂ ਬਾਅਦ ਕਾਂਗਰਸ ਨੂੰ ਅਕਲ ਨਹੀਂ ਆਈ ਕਿ ਸਾਨੂੰ ਸਿੰਘਾਂ ਬਾਰੇ ਬੋਲਣ ਵੇਲੇ ਕੁਝ ਨਾ ਕੁਝ ਆਪਣੀ ਜ਼ੁਬਾਨ ਨੂੰ ਲਗਾਮ ਦੇਣੀ ਚਾਹੀਦੀ ਆ। ਇਹ ਕੁੱਤੇ ਖਾਣੀਆਂ ਤੁਸੀਂ ਇਸ ਵਿਧਾਨ ਸਭਾ 'ਚ ਬਹਿ ਕੇ ਪਹਿਲਾਂ ਵੀ ਬਹੁਤ ਕਰਦੇ ਰਹੇ ਹੋ ਤੇ ਹਮੇਸ਼ਾ ਹੀ ਕੀਤੀਆਂ, ਤੇ ਅੱਜ ਵੀ ਤੁਸੀਂ ਉਹੀ ਕੁਝ ਕਰ ਰਹੇ ਹੋ। ਸਾਨੂੰ ਪਤਾ ਤੁਹਾਡਾ ਚਾਰ ਦਿਨ ਦਾ ਕੁੱਤੀ ਚੀਕਾ ਆ ਜਿਹੜਾ ਤੁਸੀਂ ਪਾਇਆ ਹੋਇਆ ਹੈ। ਉਸ ਤੋਂ ਬਾਅਦ ਉਹਨਾਂ ਨੇ ਵੀ ਲੁੱਟਣਾ, ਤੁਸੀਂ ਵੀ ਲੁੱਟਣਾ, ਪੰਜਾਬ ਨੂੰ ਖਾਣਾ। ਪਰ ਮੈਂ ਇੱਥੇ ਭਗਵੰਤ ਸਿੰਘ ਮਾਨ ਨੂੰ ਇੱਕ ਗੱਲ ਦੀ ਸ਼ਾਬਾਸ਼ੀ ਜ਼ਰੂਰ ਦਊਂਗਾ ਕਿ ਪਾਣੀਆਂ ਦੇ ਮੁੱਦੇ ਦੇ ਉੱਤੇ ਉਹਨਾਂ ਨੇ ਬਕਾਇਦਾ ਆਪਣਾ ਪੱਖ ਜਿਹੜਾ ਰੱਖਿਆ, ਉਹ ਬੜਾ ਬਹੁਤ ਜ਼ਬਰਦਸਤ ਹੈ, ਜਿਹਦੇ ਵਿੱਚ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦਾ ਜਿਹੜਾ ਪਰਦਾ ਹੈ ਉਹ ਚੱਕ ਦਿੱਤਾ ਹੈ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਜਿੱਥੇ ਪਾਣੀਆਂ ਦੇ ਰਾਖੇ ਕਹਿੰਦੇ ਸੀ ਨਾ, ਉਸ ਵੇਲੇ ਇੱਕ ਬੰਨੇ ਤਾਂ ਇੱਧਰ ਬਿੱਲ ਪਾਸ ਕਰ ਦਿੱਤਾ, ਦੂਜੇ ਬੰਨੇ ਰਾਸ਼ਟਰਪਤੀ ਸਾਹਿਬ ਨੂੰ ਭੇਜ ਦਿੱਤਾ, ਤੇ ਉਹ ਬਿੱਲ ਜਿਹੜਾ ਆ ਅੱਜ ਕੱਲ੍ਹ ਸੁਪਰੀਮ ਕੋਰਟ ਦੇ ਵਿੱਚ ਰੁਲ ਰਿਹਾ, ਤੇ ਅਸੀਂ ਵਕੀਲ ਕਰਕੇ ਪੰਜਾਬ ਦਾ ਪੈਸਾ ਖਰਚ ਖਰਚ ਕੇ ਪਾਣੀਆਂ ਦੇ ਮੁੱਦੇ ਤੇ ਲੜ ਰਹੇ ਹਾਂ। ਇਹ ਬਹਿਸ ਚੱਲ ਰਹੀ ਸੀ, ਇਹਦੇ ਉੱਤੇ ਆਪਣਾ ਪੱਖ ਰੱਖ ਰਿਹਾ ਸੀ ਭਗਵੰਤ ਸਿੰਘ ਮਾਨ, ਤੇ ਉਸ ਵੇਲੇ ਉੱਠ ਕੇ ਪਰਤਾਪ ਸਿੰਘ ਬਾਜਵਾ ਵਿੱਚ ਬੋਲਣ ਲੱਗ ਗਿਆ। ਇੱਥੇ ਜਦੋਂ ਭਗਵੰਤ ਸਿੰਘ ਮਾਨ ਇਹ ਕਹਿੰਦਾ ਕਿ ਬਾਰਾਂ ਵੱਜ ਗਏ, ਹਾਲੇ ਬਾਰਾਂ ਵਜੇ ਤੋਂ ਬਾਅਦ ਤੁਹਾਨੂੰ ਟਾਈਮ ਦਿੱਤਾ ਜਾਏਗਾ, ਤੁਸੀਂ ਆਪਣੀ ਗੱਲ ਰੱਖ ਲਿਓ, ਤੇ ਪਰਤਾਪ ਸਿੰਘ ਬਾਜਵਾ ਉੱਠ ਕੇ ਅਟੈਕ ਕਰਦਾ, ਕਹਿੰਦਾ ਤੁਹਾਡੇ ਬਾਰਾਂ ਵੱਜ ਗਏ ਹੋਣਗੇ, ਸਾਡੇ ਨਹੀਂ ਵੱਜੇ। ਜਾਣੀ ਕਿ ਬਾਰਾਂ ਵੱਜਣ ਨੂੰ ਇੱਕ ਮਜ਼ਾਕ ਬਣਾ ਲਿਆ, ਕਿਉਂਕਿ ਸਿੱਖਾਂ ਦੇ ਨਾਲ ਇਹ ਹਮੇਸ਼ਾ ਹੀ ਗੱਲ ਜੋੜ ਕੇ ਦੇਖੀ ਜਾਂਦੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਸਿੱਖਾਂ ਤੇ ਅਟੈਕ ਕੀਤਾ ਜਾਵੇ, ਤੇ ਕਾਂਗਰਸ ਨੇ ਜੋ ਕੁਝ ਕੀਤਾ, ਅੱਜ ਵੀ ਇਹਨਾਂ ਦੀ ਸੋਚ ਉੱਥੇ ਹੀ ਹੈ। ਚਾਹੇ ਵਿਦੇਸ਼ ਵਿੱਚ ਜਾ ਕੇ ਰਾਜੀਵ ਗਾਂਧੀ ਦਾ ਪੁੱਤਰ ਰਾਹੁਲ ਗਾਂਧੀ ਮਾਫੀਆਂ ਮੰਗਿਆ ਵੇ, ਚਾਹੇ ਕੁਝ ਵੀ ਕਰਿਆ ਵੇ, ਪਰ ਅੱਜ ਪਰਤਾਪ ਸਿੰਘ ਬਾਜਵਾ ਨੇ ਇਹ ਗੱਲ ਸਾਬਤ ਕਰ ਦਿੱਤੀ ਕਿ ਜਿਹੜੀ ਉਹਦੀ ਸੋਚ ਹੈ ਉਹ ਉੱਥੇ ਦੀ ਉੱਥੇ ਹੀ ਖੜੀ ਹੈ ਸਿੱਖਾਂ ਦੇ ਬਾਰਾਂ ਵੱਜਣ ਦੀ। ਇਸ ਗੱਲ ਦੇ ਉੱਤੇ ਮੈਂ ਇੱਕੋ ਹੀ ਗੱਲ ਆਖਾਂਗਾ ਕਿ ਪਰਤਾਪ ਸਿੰਘ ਬਾਜਵਾ ਤੇ ਕਾਂਗਰਸ ਪਾਰਟੀ ਜਨਤਕ ਤੌਰ ਤੇ ਆ ਕੇ ਸਿੱਖਾਂ ਤੋਂ ਮਾਫੀ ਮੰਗੇ, ਤਾਂ ਕਿ ਦੁਬਾਰਾ ਇਹਨਾਂ ਦੀ ਜਿਹੜੀ ਗੰਦੀ ਸੋਚ ਆ ਉਹਦੇ ਉੱਤੇ ਇਹਨਾਂ ਨੂੰ ਪਤਾ ਲੱਗੇ ਕਿ ਅਸੀਂ ਗਲਤੀ ਕੀਤੀ ਹੈ। ਇਸ ਲਈ ਮੈਂ ਹੱਥ ਜੋੜ ਕੇ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਗੁਰੂ ਕੇ ਪਿਆਰਿਓ, ਪੰਜਾਬੀਓ, ਪੂਰੇ ਇੰਡੀਆ 'ਚ ਜਿਹੜੇ ਲੋਕ ਵੱਸਦੇ ਆ, ਮੈਂ ਉਹਨਾਂ ਨੂੰ ਕਹੂੰਗਾ ਕਿ ਇਸ ਗੱਲ ਦੇ ਉੱਤੇ ਪੂਰਾ ਆਪਾਂ ਨੂੰ ਪਹਿਰਾ ਦੇਣਾ ਚਾਹੀਦਾ ਔਰ ਐਸਜੀਪੀਸੀ ਨੂੰ ਵੀ ਇਸ ਗੱਲ ਦਾ ਸੰਗਿਆਨ ਲੈਣਾ ਚਾਹੀਦਾ। ਬਹੁਤ ਬਹੁਤ ਧੰਨਵਾਦ ਜੀ।